ਗਾਈਏ, ਗਾਈਏ? ਹਾਂਜੀ। ਤੇ ਜਿਹੜੇ ਦੇਸੀ ਮਹੀਨੇ ਆ, ਸਭ ਤੋਂ ਪਹਿਲਾ ਮਹੀਨਾ ਕਿਹੜਾ ਹੁੰਦਾ ਏ? ਚੇਤ। ਚਲੋ ਸ਼ੁਰੂ ਕਰੀਏ? ਹਾਂਜੀ। ਚਲੋ। ਚੇਤ ਮਹੀਨਾ ਚੜ੍ਹਦਾ ਹੈ,
ਕਣਕੀਂ ਸੋਨਾ ਵਰ੍ਹਦਾ ਹੈ।
ਵਿਸਾਖ ਵਿਸਾਖੀ ਨਹਾਉਂਦੇ ਹਾਂ,
ਦਾਣੇ ਘਰ ਵਿੱਚ ਲਿਆਉਂਦੇ ਹਾਂ।
ਜੇਠ ਮਹੀਨਾ ਲੂਆਂ ਦਾ,
ਪਾਣੀ ਸੁੱਕਦਾ ਖੂਹਾਂ ਦਾ।
ਹਾੜ ਮਹੀਨਾ ਤਪਦਾ ਹੈ,
ਸਾਨੂੰ ਅੰਦਰੇ ਰੱਖਦਾ ਹੈ।
ਅੰਦਰ ਰਹਿੰਦੇ ਤੁਸੀਂ। ਸਾਉਣ ਚ ਬੱਦਲ ਵਸਦੇ ਨੇ,
ਅੰਬ ਜਮੋਏ ਹੱਸਦੇ ਨੇ।
ਅੱਛਾ, ਜਮੋਏ ਕੀ ਹੁੰਦੇ ਨੇ? ਜਾਮਣੂ ਪੱਕ ਜਾਂਦੇ ਆ ਨਾ?
ਹਾਂਜੀ।
ਅੰਬ ਵੀ ਪੱਕ ਜਾਂਦੇ ਨੇ।
ਹਾਂਜੀ।
ਤੇ ਹੁਣ ਕਿਹੜਾ ਮਹੀਨਾ ਚੱਲਦਾ ਪਿਆ? ਸਾਉਣ ਦਾ ਮਹੀਨਾ। ਤੇ ਭਾਦੋਂ ਧੁੱਪਾਂ ਕਹਿਰ ਦੀਆਂ, ਅੱਸੂ ਮਾਹ ਨਿਰਾਲਾ ਹੈ।
ਨਾ ਗਰਮੀ ਨਾ ਪਾਲਾ ਹੈ।
ਹਾਂ, ਅੱਸੂ ਦਾ ਜਿਹੜਾ ਮਹੀਨਾ ਹੁੰਦਾ ਹੈ, ਬਹੁਤ ਵਧੀਆ ਹੁੰਦਾ ਏ, ਨਾ ਉਹਦੇ 'ਚ ਗਰਮੀ ਹੁੰਦੀ ਏ ਤੇ ਨਾ ਉਹਦੇ ਵਿੱਚ ਠੰਡ ਹੁੰਦੀ ਏ। ਚਲੋ ਸੁਣ, ਹਾਂ, ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਵੀ ਉਦੋਂ ਹੀ ਹੁੰਦਾ ਹੈ। ਸ਼ਾਬਾਸ਼, ਤੁਹਾਨੂੰ ਯਾਦ ਹੈ, ਸ਼ੁਕਰ ਆ। ਕੱਤਕ ਵੰਡੇ ਚਾਨਣੀਆਂ,
ਰਾਤਾਂ ਨੂੰ ਮਹਿਮਾਨੜੀਆਂ।
ਹੌਲੀ। ਮੱਘਰ ਗਲ ਨੂੰ ਲਾਉਂਦੇ ਹਾਂ,
ਕੋਟ ਸਵੈਟਰ ਪਾਉਂਦੇ ਹਾਂ।
ਹਾਂ। ਪੋਹ ਵਿੱਚ ਪਾਲਾ ਖੇਸੀ ਦਾ,
ਧੂੰਆਂ ਲਾਲਾ ਤੇਰੀ ਦਾ।
ਮਾਘ ਨਜ਼ਾਰੇ ਧੁੱਪਾਂ ਦੇ,
ਪੱਤੇ ਝੜਦੇ ਰੁੱਖਾਂ ਦੇ।
ਪੱਤਝੜ, ਹਨਾ? ਫੱਗਣ ਫੁੱਲ ਖਿਡਾਉਂਦਾ ਹੈ,
ਸਭ ਦੇ ਮਨ ਨੂੰ ਭਾਉਂਦਾ ਹੈ।
ਹਾਂ, ਬਹਾਰ, ਚਾਰੇ ਪਾਸੇ ਫੁੱਲ ਖਿੜਦੇ ਨੇ, ਉਹ ਮੌਸਮ ਬੜਾ ਸੋਹਣਾ ਲੱਗਦਾ ਹੈ। ਠੀਕ ਆ, ਤੇ ਮੈਂ ਨਾਲ ਆਹ ਲਿਖਿਆ ਹੈ, ਸਾਉਣ ਵੀਰ ਇਕੱਠਿਆਂ ਕਰੇ, ਭਾਦੋਂ ਚੰਦਰੀ ਵਿਛੋੜਾ ਪਾਵੇ। ਇਹਦਾ ਕੀ ਮਤਲਬ ਆ?
ਮੈਮ ਜੀ, ਸਾਉਣ ਚ ਕੁੜੀਆਂ ਆਪਣੇ ਪੇਕੇ ਜਾਂਦੀਆਂ, ਆਪਣੇ ਸਹੇਲੀਆਂ ਨਾਲ ਨੱਚਦੀਆਂ ਨੇ, ਟੱਪਦੀਆਂ ਤੇ ਮੈਮ ਜੀ, ਜਦੋਂ ਭਾਦੋ ਆ ਜਾਂਦਾ, ਫਿਰ ਵਾਪਸ ਆ ਜਾਂਦੀਆਂ।
ਹਾਂ, ਸਾਉਣ ਦੇ ਮਹੀਨੇ ਵਿੱਚ ਜਿਹੜੀਆਂ ਕੁੜੀਆਂ ਵਿਆਹੀਆਂ ਹੁੰਦੀਆਂ ਨੇ, ਉਹ ਆਪਣੇ ਪੇਕੇ ਆਉਂਦੀਆਂ, ਆਪਣੀਆਂ ਸਹੇਲੀਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਮਿਲਦੀਆਂ ਨੇ ਤੇ ਭਾਦੋਂ ਵਿੱਚ ਉਹਨਾਂ ਨੂੰ ਵਾਪਸ ਜਾਣਾ ਪੈਂਦਾ ਹੈ। ਪਰ ਹੁਣ ਇੰਜ ਨਹੀਂ ਆ, ਹੁਣ ਬਹੁਤ ਘੱਟ ਕੁੜੀਆਂ ਜਿਹੜੀਆਂ ਰਹਿਣ ਆਉਂਦੀਆਂ ਆਪਣੇ ਪੇਕੇ ਘਰ। ਠੀਕ ਹੈ, ਬਦਲ ਗਿਆ, ਸਭ ਕੁਝ ਬਦਲ ਗਿਆ। ਚਲੋ ਜੀ, ਵਧੀਆ ਲੱਗਾ ਇਹ ਗੀਤ?
ਹਾਂਜੀ।
ਚਲੋ, ਧੰਨਵਾਦ ਜੀ।